ਤੇ ਭਾਜੀ ਬਲਦੇਵ ਸਿੰਘ ਉਹਨਾਂ ਦੇ ਘਰ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ। ਇੱਕ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, ਨੀਲੀ ਰਾਵੀ ਦੀ ਮੱਝ, ਸਟੇਟ ਪਟੇ ਦੇ ਵਿੱਚ, ਬਿੱਲੀ ਮਣਕੀ ਅੱਖ ਆ। ਤੇ ਇਹ ਮੱਝ ਭਾਜੀ ਬਲਦੇਵ ਸਿੰਘ ਜੀ ਦੂਜਾ ਸੂਆ ਸੂਈ ਆਪਣੇ ਕੋਲ, ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਹੈ। ਹਾਂਜੀ।
ਅੱਜ ਦਿਨ ਇਹਨੂੰ ਦੱਸਿਆ ਤੁਸੀਂ ਵੀ ਤਿੰਨ ਕੁ ਹੋ ਗਏ ਕਿ ਤਿੰਨ ਦਿਨ ਹੋ ਗਏ ਆ।
ਆ ਤਿੰਨ ਦਿਨ ਹੋ ਗਏ ਨੂੰ।
ਮਗਰ ਇਹਦੇ ਕੱਟਾ ਕੱਟੀ?
ਇਹਦੇ ਮਗਰ ਕੱਟੀ ਆ।
ਕੱਟੀ ਆ ਮਗਰ।
ਇਹਦੇ ਮਗਰ ਕੱਟੀ ਆ।
ਲਓ ਵੀ ਮਗਰ ਕੱਟੀ ਆ, ਤਿੰਨ ਦਿਨ ਦੀ ਦੋਸਤੋ ਸੂਈ ਆ।
ਹਾਂਜੀ।
ਇਸ ਵਕਤ ਬੌਲਾ ਤੁਸੀਂ ਦੱਸਿਆ ਵੀ ਗਿਆਰਾਂ ਕਿਲੋ ਹੈਗਾ, ਗਿਆਰਾਂ ਕਿਲੋ ਬੌਲਾ, ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਆ।
ਗਿਆਰਾਂ ਕਿਲੋ ਹੈਗਾ। ਹਾਂਜੀ ਹਾਂਜੀ
ਤੋੜ ਕੇ ਤੁਹਾਨੂੰ ਦਿਖਾਉਣੇ ਆ, ਢਾਂਚੇ ਢੂੰਚੇ ਦੀ ਤੁਸੀਂ ਚੈੱਕ ਕਰੋ, ਵੱਡੀ ਆ ਕੱਦ ਕਾਠੀ, ਠੀਕ ਆ ਜੀ।
ਹਾਂਜੀ
ਸੋ ਪੁੱਠਾ ਪੱਠਾ ਬਹੁਤ ਸੋਹਣਾ, ਚੌੜੇ ਪਿੱਠ ਪੁੱਠੇ ਦੇ ਵਿੱਚ ਆ ਤੇ ਕੱਦ ਵੱਡਾ। ਗਿਆਰਾਂ ਲੀਟਰ ਤੋਂ ਸਟਾਰਟਿੰਗ ਕੀਤੀ ਹੈ, ਬਾਕੀ ਹਜੇ ਦਿਨ ਤਿੰਨ ਕੀ ਹੋਇਆ ਕਰਮ ਵਾਲੀ ਨੂੰ ਸੂਈ ਨੂੰ।
ਹਾਂਜੀ ਹਾਂਜੀ।
ਤੇ ਵਜਨ ਵੇਟ ਬਹੁਤ ਜ਼ਿਆਦਾ ਮੈਂ ਦਾ, ਠੀਕ ਆ ਜੀ। ਤੇ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਨੀਲੀ ਰਾਵੀ ਦੀ ਮੱਝ ਖਰੀਦਣ ਬਾਰੇ, ਤੇ ਤੁਸੀਂ ਆ ਮੱਝ ਬਾਰੇ ਸੌਦਾ ਲਾ ਸਕਦੇ ਹੋ। ਬਹੁਤ ਸੋਹਣੀ ਪਤਲੇ ਪਿੰਡੇ ਦੀ ਮੈਂਹ ਆ, ਠੀਕ ਆ ਜੀ। ਤੇ ਬੈਕਗ੍ਰਾਉਂਡ ਦੀ ਵੀ ਗੱਲ ਕਰੀਏ ਤੇ ਆਸਲ ਭੂਰੇ ਬਲੱਡ ਲਾਈਨ ਦੇ ਵਿੱਚੋਂ ਆ। ਤੇ ਨਾਰਮਲੀ ਜੇਕਰ ਆਪਾਂ ਮਾਝੇ ਬੈਲਟ ਦੇ ਵਿੱਚ ਖੜੇ ਆ, ਠੀਕ ਆ ਜੀ, ਵੀਡੀਓ ਸ਼ੂਟ ਕਰਦੇ ਪਏ ਆ, ਤੇ ਲੋਕਲੋਂ ਨੇੜੇ ਤੋਂ ਨੇੜੇ ਬਿਲਕੁਲ ਬੰਨੇ ਜਿਹੜਾ ਮਾਲ ਖਰੀਦ ਕੇ ਪੇਸ਼ ਕੀਤਾ ਜਾਂਦਾ ਤੇ ਪਸ਼ੂ ਵਪਾਰ ਦਾ ਕਿੱਤਾ ਜਾਇਜ਼ ਰੇਟ ਦੇ ਵਿੱਚ ਅੱਜ ਤੁਹਾਨੂੰ ਮਿਲ ਜੂਗੀ।